ਲਓ ਵੀ ਮਿੱਤਰੋ, ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਲੈ ਆਂਦੀ ਗੱਡੀ ਫਾਈਨਲੀ। ਮਹਾਰਾਜ ਨੇ ਦਿੱਤੀ ਆਪਾਂ ਨੂੰ ਗੱਡੀ। ਆ ਮੈਂ ਗੱਡੀ ਲੈ ਕੇ ਆਂਦੀ ਹੈ ਜੈਗੁਆਰ, ਇਹ ਹੈਗੀ ਆ ਐਕਸ ਜੇ ਜੈਗੁਆਰ। ਮੈਨੂੰ ਅਸਲ ਦੇ ਵਿੱਚ ਨਾ ਇਹਦੀ ਆ ਪਿੱਛੋਂ ਬੜੀ ਸੋਹਣੀ ਲੱਗੀ ਸੀਗੀ, ਮਤਲਬ ਜੋ ਇਹਦਾ ਟਰੰਕ ਹੈ ਨਾ, ਪਿੱਛੋਂ ਇਹਦੀਆਂ ਲਾਈਟਾਂ ਬੜੀਆਂ ਸੋਹਣੀਆਂ ਲੱਗੀਆਂ। ਹੁਣ ਜਿਹੜੀ ਜੈਗੁਆਰ ਆਉਂਦੀ, ਉਹਦੀਆਂ ਲਾਈਟਾਂ ਮੈਨੂੰ ਸੋਹਣੀਆਂ ਨਹੀਂ ਲੱਗਦੀਆਂ। ਤੇ ਦੂਜਾ ਨੰਬਰ ਇਹ ਹੈ ਕਿ ਹੁਣ ਮੈਂ ਤੁਹਾਨੂੰ ਵਿਖਾਉਣਾ ਇਹਦਾ ਇੰਟੀਰੀਅਰ। ਜਿਹੜਾ ਇਹਦਾ ਇੰਟੀਰੀਅਰ ਹੈ ਨਾ, ਇਹ ਬੜੀ ਨਾ ਲਗਜ਼ਰੀ ਫੀਲਿੰਗ ਦਿੰਦਾ। ਆ ਜਿਹੜੀ ਲੱਕੜ ਵੇਖ ਰਹੇ ਜੇ ਨਾ, ਇਹ ਓਰੀਜਨਲ ਲੱਕੜ ਲੱਗੀ ਹੈ ਤੇ ਬੜਾ ਵਧੀਆ ਵਰਕ ਹੋਇਆ ਵਾ।
ਘਰੇ ਮੈਂ ਤਾਂ ਵੀਡੀਓ ਪਾਉਣ ਲੱਗਾ।
ਤੇ ਆਹ ਇਹਦੇ ਮਰਸੀਡੀਜ਼ ਵਰਗੇ ਨੇ ਆ ਜਿਹੜੇ ਇਹਦੇ ਬਲੋਰ ਨੇ ਨਾ, ਬਹੁਤ ਵਧੀਆ ਨੇ। ਤੇ ਆਹ ਸਾਰੀ ਓਰੀਜਨਲ ਲੈਦਰ ਲੱਗੀ ਆ, ਹਰੇਕ ਜਗ੍ਹਾ ਤੇ ਇਹਦਾ ਲੋਗੋ ਲੱਗਾ ਜੈਗੁਆਰ ਦਾ ਤੇ ਬੜੀ ਵਧੀਆ। ਤੇ ਆਹ ਉੱਪਰ ਮੈਂ ਤੁਹਾਨੂੰ ਨਾ ਵਿਖਾਉਣਾ ਵਾ, ਇੱਕ ਮਿੰਟ। ਇਹਦੇ ਨਾ ਉੱਪਰ ਸਨਰੂਫ ਲੱਗੇ ਨੇ ਤੇ ਇੱਕ ਇਹਦਾ ਹੈਗਾ ਵਾ ਨੈਕਸਟ ਅਗਲੇ ਪਾਸੇ ਤੇ ਇੱਕ ਹੈਗਾ ਉਹ ਪਿਛਲੇ ਪਾਸੇ, ਦੋ ਨੇ ਇਹਦੇ ਸਨਰੂਫ। ਤੇ ਮੈਨੂੰ ਨਾ ਇਹਦੇ ਇੰਟੀਰੀਅਰ ਬਹੁਤ ਹੀ ਸੋਹਣਾ ਲੱਗਾ ਇਹਦਾ, ਤਾਂ ਫਿਰ ਮੈਂ ਆਹ ਲਈ ਹੈ ਤੇ ਇਹ ਮਹਾਰਾਜ ਸੁਹੰਟਣੀ ਕਰੇ।